ਬੀਜ ਕੀ ਨਾਮ ਹੈ ਤੁਹਾਡਾ ਦਲੀਪ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਬਾਈ ਜੀ ਪੰਡਤਾਰ ਸਿੰਘ ਆ ਬਾਈ ਜੀ ਇਹ ਕੀ ਗੱਲ ਹੋਈ ਹੋਈ ਹੈ ਜਿਹੜੇ ਲੜਾਈ ਹੋਈ ਹੈ ਜੀ ਇਹ ਬਾਈ ਚਿੱਟੇ ਦਾ ਰੋਲ ਹੈ ਚਿੱਟਾ ਬੰਦ ਕਰਵਾਉਣਾ ਚਾਹੁੰਦੇ ਆ ਉਹ ਮੁੰਡਾ ਵੇਦਾ ਠੀਕ ਆ ਇੱਕ ਨੂੰ ਤਸਦੀਕ ਨੂੰ ਉਹ ਵੀ ਰੌਲਾ ਪਾਉਂਦੇ ਹੋਰ ਨੱਟਾ ਸੁੱਟਾ ਮਾਰ ਗਾ ਉਹ ਕੌਣ ਆ ਜਿੰਨਾਂ ਨਾਲ ਤੁਹਾਡੀ ਲੜਾਈ ਹੋਈ ਆ ਉਹ ਸਾਡੇ ਪਿੰਡ ਦੇ ਮੁੰਡਾ ਆ ਤੇ ਬਾਹਰ ਮੁੰਡੀਆਂ ਲਿਆ ਕੇ ਬੁਲਾ ਕੇ ਮੈਂ ਸਾਡੇ ਨੱਟਾ ਸੁੱਟਾ ਮਾਰਨਾ ਘਰ ਜਾਂ ਤੁਕਲਵਾਦ ਘਰ ਨੂੰ ਵੀ ਕੋਈ ਨੁਕਸਾਨ ਪਹੁੰਚਾਇਆ ਗਿਆ ਹਾਂ ਘਰ ਨੂੰ ਬਈ ਸਾਰਾ ਕੁਝ ਘਰੇ ਬਚਾ ਲਿਆ ਜਿਹੜਾ ਸੀ ਘਰ ਜਾਂ ਤੇ ਸੱਤ ਜੀ ਘਰ ਸੱਤ ਬਚਾ ਦੇ ਹਾਂਜੀ ਕੀ ਨਾਮ ਹੈ ਬਈ ਜੀ ਕੇਵਲ ਸਿੰਘ ਬਈ ਜੀ ਜਿਹੜੀ ਇਹ ਲੜਾਈ ਹੋਈ ਆ ਕੀ ਕਰਨ ਹੋਇਆ ਇਹ ਇਹ ਵੀ ਚਿੱਟੇ ਦਾ ਹੀ ਕੰਮ ਸੀਗਾ ਕੁਝ ਮੁੰਡੇ ਨੇ ਕਹਿਦਾ ਵੀ ਐਂ ਕਰਕੇ ਵੀ ਚਿੱਟਾ ਨਾ ਪੂਰਾ ਕਰ ਆ ਗੱਲ ਦੀ ਅੱਜ 5 ਦਿਨ ਹੋ ਗਏ ਸਾਨੂੰ ਅਸੀਂ ਅੱਖ ਨਹੀਂ ਮੀਟ ਕੇ ਵੀ ਸਾਨੂੰ ਹੀ ਪਤਾ ਜਿਹੜਾ ਸਾਡੇ ਮੂੰਹ ਨਾ ਹੋਈ ਜਾਂਦੀ ਸਾਡੇ ਸੱਤ ਘਰ ਸੀ ਸੱਤੇ ਘਰ ਸਾਡੇ ਸਾੜ੍ਹ ਕੇ ਸਵਾਹ ਬਣਾ ਤੇ ਛੱਤਾਂ ਨੂੰ ਅੱਗ ਲਾਦੀ ਪੇਟੀਆਂ ਚ ਤੇਲ ਪਾ ਪਾ ਕੇ ਬੈਡਾਂ ਤੇ ਤੇਲ ਪਾ ਪਾ ਮੁ ਬਿਕਲ ਸੀਗਾ ਸਾਡੇ ਕੋਲੇ ਮੋਟਰਸ ਉਹ ਵੀ ਸਾਰਾ ਭੰਨਦਾ ਅੱਗ ਨੂੰ ਲਾਦੀ ਪਾ ਕੇ ਪੈਟਰੋਲ ਤੇ ਬਾਰੋ ਸਤ ਦੇ ਮੰਦਰ ਦਾ ਮੁੰਡਾ ਦੇ ਸੱਟਾਂ ਮਰਵਾਦਿਆਂ ਸਰਪੜਵਾ ਵਾਰ ਤੇ ਸਾਰੇ ਬੰਦੇ ਬੋਲਾਂਗੇ ਬਈ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪ੍ਰਗਟਾਜੀ ਪਿੰਡ ਧਾਨ ਸਿੰਘ ਵਾਲਾ ਜੀ ਮੇਰਾ ਵੀਰ ਛੋਟਾ ਦੁਕਾਨ ਤੇ ਗਿਆ ਸੀ ਦੁਕਾਨ ਤੇ ਅਸੀਂ ਮਾਉਤ ਰਮਾ ਜਾਵੜਾ ਤੋਂ ਸੌਦਾ ਲੈਣਾ ਸੌਦਾ ਲੈਣ ਗਿਆ ਤੋਂ ਦੇ ਰਾਹ ਉਹ ਮੁੰਡਾ ਦਾ ਜਿਹੜਾ ਚਟਾ ਵੇਚਦਾ ਹੀ ਉਹਦੇ ਕਿਤੇ ਉਹਦੇ ਨਾਲ ਪੜਨੜ ਨੂੰ ਕਹਿਦਾ ਉਹਦੇ ਨੂੰ ਉਹਨੇ ਕਿਤੇ ਦੁਕਾਨ ਤੇ ਉਹ ਮੁੰਡੇ ਨੇ ਮੈਨਾਂ ਵੀ ਤੂੰ ਯਾਰ ਤੂੰ ਜੇ ਵੇਚਣਾ ਹੀ ਅਸਮਾਨ ਤੋਂ ਬਾਹਰ ਵੇਚ ਯਾਰ ਇੱਥੇ ਬੱਚਿਆਂ ਦੀ ਜੜ੍ਹ ਨਿਕਲਦੀ ਐ ਤੇ ਇੱਥੇ ਜੜ ਰਕ ਨੂੰ ਤੂੰ ਇੱਥੇ ਜੜ ਵੱਢੀ ਜਾਂਣਾ ਉਹ ਨਹੀਂ ਰੁਕਿਆ ਜੀ ਕਹਿ ਤੋ ਇਹਨੇ ਕਿਰਪਾਨਾ ਲੈ ਕੇ ਆ ਗਈ ਕਿਰਪਾਨਾ ਲੈ ਕੇ ਆ ਗਏ ਨੇ ਬਾਹੂ ਕਿੰਨੂ ਕੱਟ ਗਈ ਘਰਾਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਾਇਆ ਗਿਆ ਜੀ ਘਰਾਂ ਨੂੰ ਸਾਰਾ ਕੁਝ ਛੱਡਾ ਹੀ ਕੋਹ ਨਹੀਂ ਜੀ ਤੇੜ-ਥਿਆ ਰਾਹੀ ਜਿਹੜੇ ਆ ਜੀ ਇਹਨੇ ਕੁਝ ਨਹੀਂ ਛੱਡਿਆ ਜੀ ਸਾਰਾ ਛੀਏ ਦੇ ਛੀਏ ਸਾਡੇ ਘਰ ਨੇ ਸਵੇਰ ਕਰ ਤੇ ਰਾਤ ਮੋਟਰਸਾਈਕਲ ਦੀ ਸਟ੍ਰਾਈਕਲ ਦੀ ਸਾਰਾ ਘੁੰਮ ਚਾਹਦਾ ਕਿਵੇਂ ਤੇਲ ਵਗੈਰਾ ਨਾਲ ਲੈ ਕੇ ਆਈ ਸੀ ਕਿ ਇਹ ਨਾਲ ਹੀ ਉਹਨਾਂ ਦੇ ਬਾ ਬੋਤਲਾ ਚ ਬੰਬ ਬੰਬ ਇਹਨਾਂ ਨੇ ਉਹ ਕਰਿਆ ਜੀ ਘਰ ਦਿੱਤੇ ਮਚਾਈ ਹਾਂ ਹਾਂਜੀ ਵੀਰੇ ਕੀ ਨਾਮ ਹੈ ਤੁਹਾਡਾ ਰੂਪ ਸਿੰਘ ਭਾਈ ਜੀ ਲੜਾਈ ਹੋਣ ਦਾ ਕੀ ਕਾਰਨ ਹੈ ਇਹ ਲੜਾਈ ਹੋਣ ਦਾ ਕਾਰਨ ਹੈ ਜੀ ਮੇਰਾ ਭਾਈ ਜਸਪ੍ਰੀਤ ਸੀ ਉਹ ਘਰੇ ਪਰਣਾ ਚੁੰਦੀ ਹੁੰਦੀ ਹੁੰਦੀ ਸੀ ਕੰਮ ਤੋਂ ਆ ਕੇ ਦੁਕਾਨ ਦੇ ਨੇੜੇ ਸਾਦਾ ਬੱਤਾਂ ਲਾ ਰਿਹਾ ਸੀ ਜੀ ਤੇ ਉਹ ਪਹਿਲਾਂ ਕਿਤੇ ਉਹਨੇ ਉਹਨਾਂ ਨੂੰ ਆ ਕੇ ਰੱਖਿਆ ਹੋਇਆ ਸੀਗਾ ਉਹਨੂੰ ਉੱਥੇ ਮਾਰਨ ਭਾਈ ਸ਼ਾਮ ਨੂੰ ਕੰਮ ਤੋਂ ਆ ਕੇ ਖੜਾ ਸੀ ਮੈਂ ਵੇਖਿਆ ਵੀ ਆ ਕੀ ਬਣ ਗਿਆ ਬਿਜਕਰਾਂ ਦਾ ਕਿੰਨਾ ਤੇ ਨੁਕਸਾਨ ਹੋ ਤਾ ਬੰਦਾ ਪਰਾਂਦਾ ਜੀ ਤੁਸੀਂ ਪੂਰਾ ਉਹਨਾਂ ਨੇ ਕੱਖ ਨਹੀਂ ਛੱਡਿਆ ਜੀ ਸਾਡਾ ਜਿੰਨਾ ਪੈਸਾ ਟੱਕਾ ਪਿਆ ਸੀ ਸਿਉਣਾ ਪਿਆ ਸੀ ਘਰੇ ਹਾਂਜੀ ਪਸ਼ੂ ਡੰਗਰ ਸਾਰੇ ਸਿਲੈਂਡਰ ਸਭ ਤੇ ਟੀਆਂ ਬੂਟੀਆਂ ਅਗਲਾ ਦੀ ਸਮੰਜੇ ਤੇ ਕੁਸ ਕੱਖ ਨਹੀਂ ਛੱਡਿਆ ਬਸ ਉਹਨਾਂ 150 ਦਾ ਪੈਣਦਾ ਸੀ ਕੀ ਬਾਤ ਸੀ ਛੀ ਕੌਣ ਬੰਦੇ ਉਹ ਛੀ ਉਹ ਤੋਂ ਸਾਡੇ ਘਰਾਂ ਚੂਹੀਆਂ ਜੀ ਸਾਰੇ ਤੋਂ ਕਾਬਿਲ ਹੋ ਦੋਸਤ ਬਦਮਾਸ਼ ਜਿਹੜੀ ਗੱਲ ਆ ਮਤਲਬ ਕਿ ਜਿਵੇਂ ਕਹਿੰਦਾ ਬਦਮਾਸ਼ ਬਦਮਾਸ਼ੀ ਦਾ ਬਦਮਾਸ਼ ਘਟੋ ਘਟ ਤਿੰਨ ਚਾਰ ਸੌ 250 ਬੰਦਾ ਸੜਕੇ ਬਾਹਰੋਂ ਫੇਰੇ ਕੰਮ ਕਰਵਾਇਆ ਉਹ ਬੰਦੇ ਜੀ ਚਾਰ ਬਕਰ ਹਾਂਜੀ ਭੈਣਾ ਕੀ ਨਾਮ ਆ ਤੁਹਾਡਾ ਚੱਲ ਸ੍ਰੀ ਕੋਰ ਬੈਣਾ ਜਿਹੜੀ ਲੜਾਈ ਹੋਈ ਆ ਕੀ ਕਾਰਨ ਆ ਇਹ ਇਹ ਜੀ ਆਈ ਬਸ ਕਹਤਾ ਇਹ ਵੀ ਚਿੱਟਾ ਤੁਸੀਂ ਬਾਹਰ ਜਾ ਕੇ ਵੇਖ ਲਓ ਮੁੰਡਾ ਚਿੱਟਾ ਬੋਲਦਾਂ ਪੇਚਦਾਈ ਫਸੇ ਇਹ ਗੱਲ ਕਹੀਏ ਵੀ ਚਿੱਟਾ ਬਾਰੇ ਵਿੱਚ ਲਾ ਉਹ ਕੰਦਾ ਵੀ ਤੁਹਾਨੂੰ ਮੈਨੂੰ ਇਹ ਗੱਲ ਕਿਉਂ ਕਹੋਂਗਾ ਨਾ ਕਿ ਵੀ ਚਿੱਟਾ ਬਾਰੇ ਵਿੱਚ ਲਾ ਬਸ ਇੱਦਾਂ ਹੀ ਖਲਾਉਂਦੇ ਮੈਨੇ ਘਰਾਂ ਦਾ ਕਿੰਨਾ ਨੁਕਸਾਨ ਹੈ ਘਰਾਂ ਦਾ ਸਾਰਾ ਨੁਕਸਾਨ ਹੈ ਇਹ ਘਰਾਂ ਦਾ ਏਡੇ ਹੀ ਕੋਸੇ ਦਾ ਸਿੰਨ ਜਿਹੜੇ ਕੱਪੜੇ ਪਾਏ ਹੋਏ ਓਹੀ ਹੈ ਹਾਂਜੀ ਵੀਰ ਕੀ ਨਾਮ ਹੈ ਤੁਹਾਡਾ ਜਸਪ੍ਰੀਤ ਸਿੰਘ ਜੀ ਭਾਈ ਜੀ ਜਿਹੜੀ ਲੜਾਈ ਹੋਈ ਹੈ ਇਹਦਾ ਕੀ ਕਾਰਨ ਹੈ ਇਹਦਾ ਕਾਰਨ ਵੀ ਇਹ ਚਿੱਟੇ ਦੇ ਖਿਲਾਫ ਲੜਾਈ ਸੀ ਅਸੀਂ ਉਹਨੂੰ ਆਖਿਆ ਵੀ ਤੂੰ ਚਿੱਟਾ ਇੱਥੇ ਬੰਦ ਕਰ ਦਿੱਤੇ ਚਿੱਟਾ ਲਾ ਦੇਆ ਕਰੋ ਉਹਦਾ ਹੁਰਦੂ ਕਿਤੇ ਵਿੱਚੋਂ ਵੇਚਣਾ ਦਾ ਵੇਚ ਸਾਡੇ ਤੋਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਚਿੱਟਾਂ ਦੇ ਵਿੱਚ ਉਸ ਬੰਦੇ ਨੇ ਇਸੇ ਚੀਜ਼ ਤੋਂ ਰਾਂਜੀ ਸੁਮੰਨੀ ਵੀ ਮੈਨੂੰ ਇਹਨਾਂ ਨੇ ਐ ਕਿਉਂ ਕੀਤਾ ਉਹ ਬੰਦਾ ਬੰਤੇ ਦਾ ਸਮਝ ਲੋ ਸਰਪੰਚ ਦਾ ਇੱਕ ਪੀ ਆ ਉਹਨੂੰ ਉਹਦਾ ਇੱਦਾਂ ਸਾਰਾ ਵੀ ਉਹਦੀ ਪਾਵਰ ਦਾ ਉਹਨੂੰ ਹੰਕਾਰ ਹੰਕਾਰ ਦੇ ਕਾਰਨ ਹੀ ਉਹ ਚਿੱਟਾ ਫੁੱਲ ਵੇਚ ਗਿਆ ਤੇ ਇਸੇ ਵਜ੍ਹਾ ਦੇ ਨਾਲ ਹੀ ਮੇਰੇ ਨਾਲ ਮੇਨ ਉਹਨੇ ਲੜਾਈ ਪਾਈ ਚਾਰ ਨੂੰ 8 ਵਜੇ ਦੀ ਗੱਲ ਹੈ ਜਦੋਂ ਮੈਂ ਆਪਣੇ ਘਰੋਂ ਚੱਲ ਕੇ ਦੁਕਾਨ ਤੇ ਜਾਣਾ ਸੌਦਾ ਲੈਣਾ ਤੇ ਮੈਨੂੰ ਵਾਪਸ ਆਉਂਦੇ ਵਕਤ ਉਹ ਦੋਨ ਸਨ ਮਿਲਦੇ ਕਰਵਿੰਦਰ ਸਿੰਘ ਦੂਜਾ ਧਰਮਪ੍ਰੀਤ ਸਿੰਘ ਦੋਨੋਂ ਇੱਕ ਦੇ ਹੱਥ ਦੇ ਵਿੱਚ ਖੰਡਾਗਾ ਤੇ ਇੱਕ ਦੇ ਹੱਥ ਦੇ ਵਿੱਚ ਇੱਕ ਤਲਵਾਰ ਆ ਜਿਹੜੀ ਮੇਰੇ ਸਿਰ ਚ ਬੱਜੀ ਹੋਈ ਹੈ ਇਸੇ ਤਰ੍ਹਾਂ ਮੈਂ ਉਹਦੇ ਬੱਚਦਾ ਬਚਦਾ ਬਚਾ ਕਰਦਾ ਕੇ ਰਾਹ ਉਹਨਾਂ ਕੋਲੋਂ ਲਿਕ ਲਗੇ ਆਪਣੇ ਘਰੇ ਆ ਗਿਆ ਮੈਨੂੰ ਛਡਾਉਣ ਦੇ ਲਈ ਕੇਵਲ ਸਿੰਘ ਪ੍ਰਗਟ ਸਿੰਘ ਦਲੀਪ ਸਿੰਘ ਰਣਜੀਤ ਸਿੰਘ ਤੇ ਅਨਮੋਲ ਸਿੰਘ ਇਹ ਮੈਨੂੰ ਛੁੜਾਉਣ ਦੇ ਲਈ ਆਏਗੇ ਉਸ ਦਲਵਿੰਦਰ ਸਿੰਘ ਨੇ ਇਹਨਾਂ ਦੀ ਵੀ ਕਿਰਪਾਨਾ ਮਾਰਨਾ ਮੇਰੀ ਇਹ ਲੜਾਈ ਦੇ ਵਿੱਚ ਮੈਨੂੰ ਬਜੀ ਘਰਾਂ ਨੂੰ ਅੱਗ ਲਾਈ ਗਈ ਹੈਗੀ ਉਹ ਕੀ ਕਾਰਨ ਹੈ ਜੀ ਬਸ ਵੀ ਉਹ ਕਰ ਮੰਦਿਰ ਸੱਦੀ ਹੋਈ ਸੀਗੀ ਤੇ ਜੋ ਉਹਨਾਂ ਦੇ ਮਲਪਾ ਆ ਬੰਦੇ ਜਿਆਦੇ ਸੀ ਕਰੀ ਗਏ ਬਸ ਬਜੀ ਘਰਾਂ ਦਾ ਕਿੰਨਾ ਕ ਨੁਕਸਾਨ ਹੈ ਘਰਾਂ ਦੇ ਵਿੱਚ ਵੀ ਕੱਖ ਵੀ ਨਹੀਂ ਬਚਿਆ ਸਾਡੇ ਸਾਡੇ ਜੋ ਕੋਈ ਥੋੜੀ ਬਹੁਤੀ ਨਗਦ ਰੱਛੀ ਪਈ ਸੀ ਉਹ ਕੰਟ ਕੇ ਲੈ ਕੇ ਚੱਕ ਕੇ ਕੋਈ ਸੋਨਾ ਥੋੜਾ ਬਹੁਤਾ ਪਿਆ ਸੀ ਕੋਲੇ ਕੇ ਚੱਕ ਗੇ ਸਿਲੰਡਰ ਢੋਲਗਾ ਲੈ ਕੇ ਮੋਟਰਸਾਈਕਲਾਂ ਨੂੰ ਅੱਗ ਲਾਤੀ ਉਹ ਆਸ਼ੀ ਮਸ਼ੀਨਾਂ ਨੂੰ ਅੱਗ ਲਾਤੀ ਕੂਲਰਾਂ ਨੂੰ ਅੱਗ ਲਾਤੀ ਜੋ ਲੀੜਾ ਕੱਪੜਾ ਪਿਆ ਸੀ ਉਹ ਸਭ ਸਾੜਦਾ ਜੋ ਕਿਸੇ ਦਾ ਕੋਈ ਪਸ਼ੂ ਖੜਾ ਤੇ ਸ਼ਿਕਾ ਬਾਹਰ ਦੇ ਵਿੱਚ ਉਹ ਵੀ ਲੈ ਕੇ ਖੋਲ ਕੇ ਇੰਨਾ ਨੁਕਸਾਨ ਕੀਤਾ ਹੈ ਵੀਰੇ ਉਹਨਾਂ ਨੇ ਕਿਹੜਾ 10 10 ਦਾ ਹਿੱਟ ਆ। ਕੋਡ ਨਾਮ ਇਹ ਮੇਰਾ ਨਾਮ ਵੀ। ਇਹ ਦੂਰ ਨਹੀਂ। ਕੋਡ ਨਾਮ ਕਿਹਦੇ ਦੱਸੀਏ? ਤੇਰੋਂ। ਤੇਰੋਂ ਸੇ ਨਾਮ ਕਿਹਨੇ? ਇਹਦਾ ਜਿਹੜਾ ਦੋੜਾ ਉਹਦਾ ਨਾਮ। ਕੋਡ ਨਾਮ ਇਹ ਵਿੱਚ 10 ਲਿਖੀ ਦੀ। 122। ਤੇਦੀ ਬਾਈ ਦੀ ਉਮਰ ਕਿੰਨੀ ਰੋਕ ਦੀ? 3 ਸਾਲ। ਤੇ ਉਹ ਬਾਈ ਬਾਈ ਦਾ ਕੀ ਨਾਮ? ਉਹਨਾਂ ਨੇ ਨਹੀਂ ਦੱਸਿਆ। ਯਾ ਗੁਣਾਂ ਨੂੰ ਨਾ ਪਤਾ ਜਵੇ। ਅਜੂਤ ਸਾਹੜ ਤੋਂ ਸਾਹੜ ਤੋਂ ਉਹ ਜੇ ਕੋਈ ਜਾਣਦਾ ਤਾਂ ਦੱਸ ਸਕਦਾ ਆਹ ਤੇ ਰਾਤ ਬੰਦੇ ਆ ਸਰ ਕੀ ਨਾਮ ਹੈ ਜੀ ਜਿਆਣਾ ਰਵਿੰਦਰ ਸਿੰਘ ਐਸਪੀ ਪੁੱਛੋ ਸਰ ਜਿਹੜੇ ਆ ਝਗੜਾ ਹੋਇਆ ਦਾਨ ਸਿੰਘ ਵਾਲੇ ਇਹਦੇ ਬਾਰੇ ਕੀ ਕਹਿਣਾ ਤੁਹਾਡੇ ਇਹ ਕੱਲ ਪਿੰਡ ਦਾਨ ਸਿੰਘ ਵਾਲਾ ਵੀ ਇੱਕ ਜਸਪ੍ਰੀਤ ਸਿੰਘ ਤੇ ਹਰਵਿੰਦਰ ਸਿੰਘ ਜੋ ਕਿ ਆਪਰੇ ਵਿੱਚ ਸਕੇ ਸਬੰਧੀ ਨੇ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਕਿਸੇ ਗੱਲ ਨੂੰ ਲੈ ਕੇ ਤੇ ਉਸ ਦੇ ਹਰਵਿੰਦਰ ਦੇ ਹਰਵਿੰਦਰ ਦੀ ਜਿਹੜੀ ਜਸਪ੍ਰੀਤ ਸਿੰਘ ਵੱਲੋਂ ਥੋੜੀ ਬਹੁਤ ਕੁੱਟਮਾਰ ਕੀਤੀ ਗਈ ਸੀ ਉਸ ਉਸ ਤੋਂ ਖਾਰ ਖੰਦੇ ਆ ਜਿਹੜਾ ਹਰਵਿੰਦਰ ਨੇ ਰਾਤ ਨੂੰ ਕੋਈ ਆਪਣੇ ਹੋਰ ਬੰਦਿਆਂ ਨੂੰ ਬੁਲਾ ਕੇ ਜਿਹੜੇ ਜਸਪ੍ਰੀਤ ਦੇ ਸਕੇ ਸੰਬੰਧੀ ਸੀ ਉਹਨਾਂ ਦੇ ਚਾਚੇ ਤਾਏ ਤੇ ਉਹਨਾਂ ਦੇ ਘਰਾਂ ਤੇ ਹਮਲਾ ਕੀਤਾ ਤੇ ਪਤਾ ਲੱਗਿਆ ਵੀ ਉਹਨਾਂ ਦੇ ਉਹਨਾਂ ਵੱਲੋਂ ਦੇ ਘਰਾਂ ਨੂੰ ਅੱਗ ਵਗੈਰਾ ਵੀ ਲਾਈ ਗਈ ਕਰ ਦੋ ਬਸ ਕੀ ਹੋ ਗਿਆ ਗਾਣਾ ਜੇ ਚਲੋ ਅੱਗੇ ਅੱਗੇ ਕਾਫੀ ਨਾ ਹਾਂ ਹੂੰ ਸੰਗਤ ਚਲੋ ਬਰਵਾ ਜਾਨੀ ਕਿੱਥੋਂ ਦੇ ਸੀ ਮੁੰਡੇ ਪਾਕ ਦੇ ਸੀ ਇਹਦੀ ਪੱਲੇ ਮਨੂ ਗੁਰੂ ਬੰਦੇ ਨੂੰ ਨਾ ਚੋਟੇ ਮੁੰਡਾ ਛੋਟੇ ਯਾਰੀ ਦੇ ਛੋਟੇ ਬਾਲੀ ਨੇ ਇਹ ਲਓ ਪੱਕੀ ਦਾ ਵੀ ਮੰਗੀ ਦਾ ਤੇ ਇਹ ਵੀ ਮੰਗੀ ਦਾ ਹਾਂ ਜੀ ਆਇਓ ਐਨ ਮਾ ਜਓ ਫੱਲੇ ਲੇ ਲੇ